ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਜੀ ਤੁਹਾਡਾ Noor family vlog channel ਤੇ। ਹਾਂਜੀ, ਅੱਜ ਮੈਂ ਤੁਹਾਡੇ ਨਾਲ ਕੋਈ ਵਲੌਗ ਨਹੀਂ ਸ਼ੇਅਰ ਕਰਨ ਲੱਗੀ, ਕੋਈ ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕਰਨ ਲੱਗੀ ਆਪਣੀ ਡੇਲੀ ਰੂਟੀਨ ਦੀ। ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਜਿਹੜੀ ਹੈਗੀ ਆ ਮਹੱਤਵਪੂਰਨ, ਤੁਹਾਡੇ ਲਈ ਜ਼ਰੂਰੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਆਪਣੇ ਹੇਅਰ ਨੂੰ ਲੈ ਕੇ, ਕਿਉਂਕਿ ਅੱਜ ਕੱਲ੍ਹ ਜਿਹੜੀ ਹੈਗੀ ਆ ਹੇਅਰ ਦੀ ਪ੍ਰੋਬਲਮ ਆ ਹਰ ਇੱਕ ਭੈਣ ਨੂੰ ਅਤੇ ਹਰ ਇੱਕ ਵੀਰ ਨੂੰ ਹੋ ਰਹੀ ਹੈਗੀ ਆ ਨਾ। ਕੁਛ ਮੌਸਮ ਇੱਦਾਂ ਦਾ ਲਾ ਲਓ ਅਤੇ ਬਾਕੀ ਆਪਣਾ ਖਾਣ ਪੀਣ ਹੈ ਨਾ, ਆਪਣਾ ਜਿਹੜੀ ਡੇਲੀ ਰੂਟੀਨ ਆ ਆਪਣੀ ਹੈ ਨਾ, ਜਿਹੜੀ ਹੈਗੀ ਆ ਬਿਜ਼ੀ ਰੂਟੀਨ ਆ, ਉਹਦੇ ਨਾਲ ਵੀ ਆਪਣੇ ਜਿਹੜੇ ਹੈਗਾ ਹੇਅਰ 'ਤੇ ਬਹੁਤ ਜ਼ਿਆਦਾ ਉਹਦਾ ਅਸਰ ਆ ਜਿਹੜਾ ਆਪਾਂ ਨੂੰ ਦਿਸਦਾ ਗਾ ਹੈ ਨਾ। ਜਿਵੇਂ ਕਿ ਆਪਣੇ ਵਾਲ ਨੇ ਜਿਹੜੇ ਝੜਦੇ ਨੇ, ਦੋ ਮੁਹੇ ਹੁੰਦੇ ਨੇ ਹੈ ਨਾ, ਜਾਂ ਫਿਰ ਆਪਣੇ ਜਿਹੜੇ ਵਾਲ ਨੇ ਉਹਨਾਂ ਦੀ ਜਿਹੜੀ ਗਰੋਥ ਆ ਨਹੀਂ ਹੋ ਰਹੀ ਹੈ ਨਾ, ਜਾਂ ਫਿਰ ਫਰਿਜੀ ਹੇਅਰ ਹੋਏ ਪਏ ਨੇ, ਉਹ ਜ਼ਿਆਦਾਤਰ ਇਹੀ ਕਾਰਨ ਹੁੰਦੇ ਨੇ ਉਹਨਾਂ ਦੇ ਜਿਹੜੀ ਆਪਣੀ ਹੈਗੀ ਆ ਡੇਲੀ ਜਿਹੜੀ ਆਪਣੀ ਰੂਟੀਨ ਆ, ਆਪਣਾ ਖਾਣ ਪੀਣ ਦਾ ਧਿਆਨ ਨਾ ਰੱਖਣਾ ਹੈ ਨਾ, ਅਤੇ ਜਾਂ ਫਿਰ ਆਪਣੇ ਕੋਈ ਵੀ ਆਪਣਾ ਕਹਿੰਦੇ ਡਿਪਰੈਸ਼ਨ ਵਗੈਰਾ ਦਾ ਸ਼ਿਕਾਰ ਹੋਣਾ ਹੈ ਨਾ, ਉਹਨਾਂ ਨਾਲ ਹੁੰਦੀ ਆ। ਕਿਉਂਕਿ ਹਾਂਜੀ, ਨਾ ਤਾਂ ਆਪਾਂ ਤੋਂ ਆਪਣੇ ਵਾਲਾਂ ਦੀ ਧਿਆਨ ਜਿਹੜਾ ਰੱਖਿਆ ਜਾਂਦਾ, ਨਾ ਹੀ ਆਪਣੇ ਖਾਣ ਪੀਣ ਦਾ ਧਿਆਨ ਰੱਖਿਆ ਜਾਂਦਾ। ਇਹਨਾਂ ਨਾਲ ਆਪਣੇ ਜਿਹੜੇ ਵਾਲ ਨੇ ਬਹੁਤ ਜ਼ਿਆਦਾ ਹੈ ਨਾ ਖਰਾਬ ਹੋ ਜਾਂਦੇ ਆ, fridgey ਹੇਅਰ ਹੋ ਜਾਂਦੇ ਆ, ਜਾਂ ਫਿਰ ਹੈ ਨਾ ਆਪਾਂ ਕਹਿ ਦਈਏ ਵਾਲ ਦੋ ਮੂਹੇ ਝੜਨ ਲੱਗ ਜਾਂਦੇ ਆ ਹੈ ਨਾ, ਬਿਲਕੁਲ ਹੀ ਆਪਣੇ ਜਿਹੜੇ ਵਾਲ ਨੇ ਡੈਮੇਜ ਹੋ ਜਾਂਦੇ ਆ ਹੈ ਨਾ। ਬਿਲਕੁਲ ਹੀ ਮੇਰੇ ਵੀ ਵਾਲ ਕੁਛ ਇੱਦਾਂ ਦੇ ਹੋਏ ਪਏ ਨੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਬੱਚਿਆਂ ਦੇ ਨਾਲ ਕੁਛ ਘਰ ਦੇ ਕੰਮ ਕਾਰ, ਕੁਛ ਆਪਣੇ ਜਿਹੜੇ ਕੰਮ ਕਾਰ ਆਪਾਂ ਕਰਦੇ ਹਾਂ ਹੈ ਨਾ। ਅਤੇ ਜਿਹੜੀ ਮੇਰੇ ਭੈਣਾਂ ਮੈਨੂੰ ਪਹਿਲਾਂ ਤੋਂ ਦੇਖਦੀਆਂ ਉਹਨਾਂ ਨੂੰ ਤਾਂ ਸਾਰਾ ਪਤਾ ਹੀ ਆ ਨਾ, ਜਿਵੇਂ ਕਿ ਰੂਟੀਨ ਬਾਰੇ ਵੀ ਆਪਣੇ ਕੰਮ ਕਾਰ ਹੈ ਨਾ, ਨਾਲ ਨਾਲ ਆਪਣੇ ਜਿਹੜੇ ਆਪਾਂ ਕੋਈ ਵੀ ਕੰਮ ਆਪਾਂ ਭੈਣਾਂ ਘਰੇ ਬਹਿ ਕੇ ਜਿਹੜੇ ਆਪਾਂ ਕਰਦੇ ਹਾਂ ਹੈ ਨਾ, ਉਹਨਾਂ ਨਾਲ ਆਪਣੇ ਜਿਹੜੇ ਵਾਲਾਂ ਦਾ ਧਿਆਨ ਆਪਾਂ ਨਹੀਂ ਰੱਖ ਸਕਦੇ ਹੈਗੇ। ਅਤੇ ਹਾਂਜੀ, ਤੁਹਾਡੇ ਲਈ ਮੈਂ ਲੈ ਕੇ ਆਈ ਹਾਂ ਇਹ ਵਾਲੇ ਹੈਗੇ ਨੇਗੇ ਕੈਪਸੂਲ, ਅਤੇ ਮੈਂ ਐਂਡ 'ਤੇ ਇਹਨਾਂ ਦੀ ਜਿਹੜੀ ਪਿੱਕ ਆ ਤੁਹਾਨੂੰ ਲਗਾ ਦੂੰਗੀ। ਮੈਂ ਜੀ ਇਹ ਪੈ ਲੈ ਕੇ ਆਈ ਹਾਂ ਕੈਪਸੂਲ, ਅੱਜ ਹੀ ਲੈ ਕੇ ਆਇਆ ਮੰਗਵਾਏ ਨੇ ਮੈਂ ਇਹ ਕੈਪਸੂਲ ਅਤੇ ਆਪਣੇ ਵਾਲਾਂ ਦੇ ਲਈ, ਕਿਉਂਕਿ ਆਪਣੇ ਵਾਲ ਨੇ ਜਿਹੜੇ ਮੇਰੇ ਵੀ ਨਾ ਬਹੁਤ ਜ਼ਿਆਦਾ ਰਫ ਹੇਅਰ ਹੋਏ ਪਏ ਨੇ, ਬਹੁਤ ਜ਼ਿਆਦਾ ਮੇਰੇ ਵਾਲ ਝੜਦੇ ਨੇ। ਕੁਛ ਡੇਲੀ ਰੂਟੀਨ ਲਾ ਲਓ, ਕੁਛ ਆਪਣੇ ਜਿਹੜੇ ਵਾਲਾਂ ਦੀ ਕੇਅਰ ਆ ਬਿਲਕੁਲ ਵੀ ਨਹੀਂ ਹੋ ਰਹੀ ਹੈਗੀ, ਅਤੇ ਨਾ ਤਾਂ ਤੇਲ ਵਗੈਰਾ ਲੱਗਦਾ, ਨਾ ਕੋਈ ਮਸਾਜ ਵਗੈਰਾ, ਹੈਡ ਮਸਾਜ ਵਗੈਰਾ ਕੁਛ ਵੀ ਨਹੀਂ ਹੋ ਰਿਹਾ ਹੈਗਾ। ਅਤੇ ਅੱਜ ਤੋਂ ਮੈਂ ਸੋਚਿਆ, ਮੈਂ ਕਿਹਾ ਚਲੋ ਆਪਣੇ ਵਾਲਾਂ ਦੀ ਪ੍ਰੋਪਰ ਧਿਆਨ ਰੱਖਾਂਗੇ ਆਪਾਂ ਵੀ, ਅਤੇ ਨਾਲ ਹੀ ਮੈਂ ਕਿਹਾ ਚਲੋ ਆਪਣੇ ਭੈਣਾਂ ਲਈ, ਆਪਣੇ ਜਿਹੜੇ ਵੀਰ ਨੇ ਹੈ ਨਾ, ਉਹਨਾਂ ਨਾਲ ਵੀ ਆਪਾਂ ਸ਼ੇਅਰ ਕਰਦੇ ਹਾਂ, ਕਿਉਂਕਿ ਇਹ ਜਿਹੜੀ ਮੇਰੇ ਪ੍ਰੋਬਲਮ ਆ ਇਹ ਇਕੱਲੀ ਮੇਰੀ ਦੀ ਨਹੀਂ ਹੈਗੀ, ਬਹੁਤ ਸਾਰੀਆਂ ਹੋਰ ਲੇਡੀਜ਼ ਹੈ ਜਿਹੜੀਆਂ ਆਪਣੀਆਂ ਹੋਮ ਯਾਨੀ ਕਿ ਘਰ ਵਿੱਚ ਕੰਮ ਕਰਦੀਆਂ ਭੈਣਾਂ ਜਾਂ ਫਿਰ ਬਾਹਰ ਅੰਦਰ ਕੰਮ ਕਰਦੀਆਂ ਨੇ, ਕਿਉਂਕਿ ਉਹਨਾਂ ਨੂੰ ਵੀ ਹਰ ਇੱਕ ਨੂੰ ਜਿਹੜੀ ਹੈਗੀ ਆ ਪ੍ਰੋਬਲਮ ਆ ਇਹ ਹੋ ਰਹੀ ਹੈਗੀ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਰੂਟੀਨ ਆ ਬਹੁਤ ਜ਼ਿਆਦਾ ਬਿਜ਼ੀ ਹੋਈ ਪਈ ਆ, ਅਤੇ ਜਿਹਦੇ ਨਾਲ ਆਪਣਾ ਜਿਹੜਾ ਧਿਆਨ ਆਪਾਂ ਬਿਲਕੁਲ ਵੀ ਨਹੀਂ ਰੱਖ ਪਾ ਰਹੇ ਹੈਗੇ। ਹਾਂਜੀ, ਇਹ ਵਾਲੇ ਹੈਗੇ ਨੇ ਕੈਪਸੂਲ ਅਤੇ kingbung bhailo ਦੇ ਨੇ ਹੈਗੇ ਇਹ capsule hair soften essence. ਅਤੇ ਹਾਂਜੀ, ਇਹ ਜਿਹੜੇ ਕੈਪਸੂਲ ਨੇ ਇਹ ਸੱਠ ਕੈਪਸੂਲ ਦੀ ਜਿਹੜੀ ਹੈਗੀ ਇਹ ਪੈਕਿੰਗ ਆ, ਪਲਾਸਟਿਕ ਦੀ ਡੱਬੀ ਦੇ ਵਿੱਚ ਜਿਹੜੇ ਇਹ ਕੈਪਸੂਲ ਆਉਂਦੇ ਨੇਗੇ ਇਹ।
ਤੇ ਇਹ ਨਾ ਅਲੱਗ-ਅਲੱਗ ਕੰਪਨੀਆਂ ਬਣਾ ਰਹੀਆਂ ਨੇ, ਇਹ ਨਾ ਤੁਸੀਂ ਸੋਚਿਓ ਹਨਾ ਵੀ ਕਿਹੜੀ ਕੰਪਨੀ ਦੇ ਲੈਣਾ ਜਾਂ ਫਿਰ ਹਨਾ ਕਿਵੇਂ, ਤੇ ਜਾਂ ਫਿਰ ਇਹਦੇ ਜਿਹੜਾ ਕਲਰ ਆ, ਇਹ ਮੇਰੇ ਕੋਲ ਹੈਗਾ ਗ੍ਰੀਨ ਕਲਰ। ਇਹਦੇ ਬਹੁਤ ਸਾਰੇ ਜਿਹੜੇ ਕਲਰ ਆ ਅਵੇਲੇਬਲ ਨੇਗੇ ਬਾਜ਼ਾਰ ਦੇ ਵਿੱਚ, ਯੈਲੋ 'ਚ ਵੀ ਆਉਂਦੇ ਆ, ਰੈੱਡ 'ਚ ਵੀ, ਬਹੁਤ ਸਾਰੇ ਕਲਰ ਨੇ ਅਲੱਗ-ਅਲੱਗ ਡਿਫਰੈਂਟ। ਸਿਰਫ ਜਿਹੜਾ ਇਹਨਾਂ ਦੀ ਬਾਹਰਲੀ ਆ ਵਾਲੀ ਪਰਤ ਆ, ਉਹੀ ਇਕੱਲੀ ਚੇਂਜ ਹੁੰਦੀ ਆ। ਇਹ ਨਾ ਤੁਸੀਂ ਸੋਚੋ ਵੀ ਗ੍ਰੀਨ ਨੇ ਜਾਂ ਫਿਰ ਕਿਹੜੇ ਨੇ ਹਨਾ। ਤੇ ਬਸ ਮੇਨ ਚੀਜ਼ ਹੁੰਦੀ ਆ ਵੀ ਉਹਨਾਂ ਵਿੱਚ ਕੀ ਆ ਜਿਹੜਾ ਮਿਕਸ ਕੀਤਾ ਹੋਇਆ ਜ਼ਿਆਦਾਤਰ ਹਨਾ। ਜਿਵੇਂ ਆਪਾਂ ਕਹੀਏ ਇਹਦੇ ਵਿੱਚ ਹਨਾ ਹੈਗਾ ਵਿਟਾਮਿਨ ਈ ਤੇ ਐਲੋਵੇਰਾ ਜੈਲ, ਦੋਨੇ ਚੀਜ਼ਾਂ ਨੇ ਉਹਨਾਂ ਦਾ ਮਿਕਸ ਮਿਕਸਚਰ ਆ ਜਿਹੜਾ ਜੈਲ ਰੂਪ ਦੇ ਵਿੱਚ, ਉਹ ਇਹਦੇ ਵਿੱਚ ਐਡ ਕੀਤਾ ਹੋਇਆ ਹੈਗਾ ਹਨਾ। ਜਿਵੇਂ ਕਿ ਵਿਟਾਮਿਨ ਈ ਤਾਂ ਆਪਣੇ ਵਾਲਾਂ ਜਿਵੇਂ ਝੜਦੇ ਨੇ, ਆਪਣੀ ਗਰੋਥ ਨਹੀਂ ਹੋ ਰਹੀ ਹੈਗੀ, ਆਪਣੇ ਵਾਲਾਂ ਨੂੰ ਜਿਹੜੀ ਮਜ਼ਬੂਤੀ ਨਹੀਂ ਹੈਗੀ ਆਪਣੇ ਆਪਣੇ ਵਾਲ, ਤੇ ਉਹਦੇ ਲਈ ਜਿਹੜਾ ਹੈਗਾ ਵਿਟਾਮਿਨ ਈ ਬਹੁਤ ਜ਼ਿਆਦਾ ਵਧੀਆ ਵਾ। ਤੇ ਨਾਲ ਇਹਦੇ ਵਿੱਚ ਹੈਗਾ ਐਲੋਵੇਰਾ ਜੈਲ। ਜਿਵੇਂ ਕਿ ਆਪਣੇ ਵਾਲ ਬਹੁਤ ਜ਼ਿਆਦਾ fridgey ਹੋਏ ਪਏ ਨੇ, ਰਫ ਹੇਅਰ ਹੋਏ ਪਏ ਨੇ ਹਨਾ, ਬਿਲਕੁਲ ਹੀ ਵਾਲਾਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਜਾਨ ਨਹੀਂ ਹੈਗੀ, ਬੇਜਾਨ ਜਿਹੇ ਹੋਏ ਪਏ ਨੇ ਵਾਲ ਹਨਾ, ਰਫ ਜਿਹੇ, ਜਿਵੇਂ ਕਿ ਤੁਸੀਂ ਮੇਰੇ ਦੇਖ ਰਹੇ ਹੋ, ਖੁਦ ਮੇਰੇ ਵੀ ਵਾਲ ਇੱਦਾਂ ਦੇ ਹੋਏ ਪਏ ਨੇ। ਮੈਂ ਵੀ ਪਹਿਲਾਂ ਅੱਜ ਤੋਂ ਤਕਰੀਬਨ ਬਹੁਤ ਟਾਈਮ ਪਹਿਲਾਂ ਇਹ ਚੀਜ਼ ਇਹ ਟਰਾਈ ਕੀਤੀ ਸੀਗੀ, ਤਕਰੀਬਨ ਡੇਢ ਤੋਂ ਦੋ ਸਾਲ ਪਹਿਲਾਂ। ਉਦੋਂ ਵੀ ਮੇਰੇ ਵਾਲ ਇੱਦਾਂ ਦੇ ਹੋਏ ਗਏ ਸੀ, ਪਰ ਮੈਂ ਬਹੁਤ ਟਾਈਮ ਟਰਾਈ ਕੀਤੀ, ਪਰ ਤੁਹਾਨੂੰ ਪਤਾ ਕੰਮਾਂ ਕਾਰਾਂ ਦੇ ਵਿੱਚ ਆਪਣੀ ਜਿਹੜੀ ਕੇਅਰ ਆ ਜਿਹੜੀ ਆਪਾਂ ਕਰਨਾ ਫਿਰ ਭੁੱਲ ਜਾਂਦੇ ਹਾਂ ਨਾ, ਦੁਬਾਰਾ ਤੋਂ ਫਿਰ ਮੇਰੇ ਨਾਲ ਉਹੀ ਪ੍ਰੋਬਲਮ ਹੋ ਗਈ। ਤੇ ਮੈਂ ਅੱਜ ਫਿਰ ਇਹ ਵਾਲੇ ਜਿਹੜੇ ਕੈਪਸੂਲ ਨੇ ਮੰਗਵਾਏ ਨੇਗੇ। ਇਹਨਾਂ ਦਾ ਜਿਹੜਾ ਜਿਹੜਾ ਇਹਨਾਂ ਦਾ ਅਸਰ ਬਹੁਤ ਜ਼ਿਆਦਾ, ਯਾਨੀ ਇਹਨਾਂ ਦੇ ਜਿਹੜੇ ਬੈਨੀਫਿਟ ਨੇ ਬਹੁਤ ਜ਼ਿਆਦਾ ਬੈਨੀਫਿਟ ਨੇ। ਅਗਰ ਤੁਸੀਂ ਸਰਚ ਵੀ ਕਰਕੇ ਦੇਖੋਗੇ ਜਾਂ ਫਿਰ ਜਿਨ੍ਹਾਂ ਭੈਣਾਂ ਨੇ ਟਰਾਈ ਕਰੇ ਨੇ ਉਹਨਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਆ ਹਨਾ ਵੀ ਕੀ ਕੀ ਇਹਨਾਂ ਦੇ ਬੈਨੀਫਿਟ ਨੇਗੇ ਹਨਾ। ਜਿਹੜੇ ਇਹ ਵਾਲ ਨੇ ਆਪਣੇ ਝੜਦੇ ਨੇ, ਦੋ ਮੁਹੇ ਵਾਲ ਨੇ ਹਨਾ, ਜਾਂ ਫਿਰ ਆਪਣੇ ਜਿਹੜੇ ਰਫ ਜਿਹੇ ਵਾਲ ਹੋਏ ਪਏ ਨੇ, ਸ਼ਾਈਨੀ ਨਹੀਂ ਹੈਗੀ ਬਿਲਕੁਲ ਵੀ, ਵਾਲ ਚਮਕਦਾਰ ਨਹੀਂ ਹੈਗੇ, ਉਹਨਾਂ ਲਈ ਇਹ ਕੈਪਸੂਲ ਨੇ ਜਿਹੜੇ ਬਹੁਤ ਜ਼ਿਆਦਾ ਵਧੀਆ ਨੇ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜਿਹੜੇ ਕੈਪਸੂਲ ਨੇ ਆਪਾਂ ਨੂੰ ਕਿੱਥੋਂ ਮਿਲਣੇ। ਇਹ ਵਾਲੇ ਕੈਪਸੂਲ ਨੇ ਆਪਾਂ ਨੂੰ ਕੋਸਮੈਟਿਕ ਸ਼ੋਪ ਤੋਂ ਆਪਾਂ ਨੂੰ ਆਮ ਮਿਲ ਜਾਂਦੇ ਨੇ। ਹੋ ਸਕਦਾ ਕਈ ਵਾਰੀ ਵੀ ਇਹ ਕੈਪਸੂਲ ਜਿਹੜੇ ਆਪਣੇ ਕਰਿਆਨਾ ਸਟੋਰ ਨੇ ਉਹਨਾਂ ਤੋਂ ਵੀ ਮਿਲ ਸਕਣ, ਪਰ ਜ਼ਿਆਦਾਤਰ ਇਹ ਕੋਸਮੈਟਿਕ ਸ਼ੋਪ ਤੋਂ ਹੀ ਮਿਲਦੇ ਨੇਗੇ, ਜਿੱਥੋਂ ਆਪਣਾ ਕੋਸਮੈਟਿਕ ਦਾ ਆਪਣਾ ਸਮਾਨ ਮਿਲਦਾ। ਹਾਂਜੀ, ਇਹ ਵਾਲੇ ਕੈਪਸੂਲ ਖਾਣ ਲਈ ਨਹੀਂ ਹੈਗੇ, ਸਿਰਫ ਵਾਲਾਂ ਦੇ ਲਗਾਉਣ ਲਈ ਨੇਗੇ ਹਨਾ। ਤੇ ਖਾਣ ਵਾਲੇ ਆਪਣੇ ਹੈਗੇ ਨੇ ਵਿਟਾਮਿਨ ਈ ਦੇ ਕੈਪਸੂਲ, ਗ੍ਰੀਨ ਕਲਰ ਦੇ ਆਉਂਦੇ ਨੇ, ਉਹ ਆਪਾਂ ਮੈਡੀਕਲ ਸ਼ੋਪ ਤੋਂ ਈਜ਼ੀਲੀ ਆਪਾਂ ਲੈ ਸਕਦੇ ਹੈਗੇ ਹਨਾ। ਖਾਣ ਵਾਲੇ ਜਿਹੜੇ ਕੈਪਸੂਲ ਨੇ ਉਹਨਾਂ ਦਾ ਵੀ ਰਿਜ਼ਲਟ ਬਹੁਤ ਵਧੀਆ ਹੈਗਾ। ਤੇ ਹਾਂਜੀ, ਇਹ ਵਾਲੇ ਹੈਗੇ ਨੇ ਕੈਪਸੂਲ ਹੇਅਰ ਵਾਲੇ, ਜਿਹੜੇ ਹੈਗੇ ਨੇ ਸਕਿਨ ਵਾਲੇ ਕੈਪਸੂਲ ਅਲੱਗ ਤੋਂ ਆਉਂਦੇ ਨੇਗੇ, ਸਕਿਨ ਵਾਲੇ ਵੀ ਆਉਂਦੇ ਆ ਤੇ ਜਾਂ ਫਿਰ ਇਹ ਹੇਅਰ ਵਾਲੇ ਆਉਂਦੇ ਨੇਗੇ। ਤੇ ਹਾਂਜੀ, ਜਿਹੜੇ ਇਹ ਕੈਪਸੂਲ ਨੇ ਸੱਠ ਪੈਕਸ ਕੈਪਸੂਲਾਂ ਦੀ ਡੱਬੀ ਹੈਗੀ, ਤੇ ਬਿਲਕੁਲ ਹੀ ਇਹ ਇਹ ਨਹੀਂ ਹੈਗਾ ਵੀ ਕਿਸੇ ਨੂੰ ਇਹਦਾ ਜਿਹੜਾ ਹੈਗਾ ਨੁਕਸਾਨ ਹੋਊਗਾ, ਕੋਈ ਵੀ ਇਹਦਾ ਜਿਹੜਾ ਹੈਗਾ ਵੀ ਸਾਈਡ ਇਫੈਕਟ ਨਹੀਂ ਹੈਗਾ ਇਹ ਵਾਲੇ ਕੈਪਸੂਲਾਂ ਦਾ। ਹਾਂਜੀ, ਅਗਰ ਤੁਹਾਨੂੰ ਸਕਿਨ ਦੀ ਕੋਈ ਵੀ ਸਕੈਲਪ ਦੀ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਇੱਕ ਵਾਰੀ ਆਪਣੇ ਡਾਕਟਰ ਨਾਲ ਕੰਸਲਟ ਕਰਕੇ ਫੇਰ ਹੀ ਤੁਸੀਂ ਇਹਨਾਂ ਨੂੰ ਟਰਾਈ ਕਰਿਓ ਈਜ਼ੀਲੀ, ਤੇ ਨਹੀਂ ਤਾਂ ਇਹਦੀ ਕੋਈ ਵੀ ਜ਼ਿਆਦਾ ਇਹਦਾ ਹੈਗਾ ਸਾਈਡ ਇਫੈਕਟ ਨਹੀਂ ਹੈਗਾ, ਚਾਹੇ ਮੇਰੀਆਂ ਭੈਣਾਂ ਟਰਾਈ ਕਰਨ ਜਾਂ ਮੇਰੇ ਹੈ ਨਾ ਵੀਰ ਟਰਾਈ ਕਰਨ, ਕਿਸੇ ਲਈ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ। ਈਜ਼ੀਲੀ ਤੁਸੀਂ ਇਹਨੂੰ ਟਰਾਈ ਕਰ ਸਕਦੇ ਹੋਗੇ, ਲੈ ਸਕਦੇ ਹੋ, ਮੰਗਵਾ ਸਕਦੇ ਹੋ। ਔਨਲਾਈਨ ਵੀ ਸ਼ਾਇਦ ਮੈਨੂੰ ਲੱਗਦਾ ਇਹ ਮਿਲਦੇ ਹੋਣਗੇ, ਅਤੇ ਪਰ ਅਗਰ ਤੁਸੀਂ ਹੈ ਨਾ ਆਪਣੇ ਮੇਨ ਜਿਹੜੇ ਹੈਗਾ ਬਾਜ਼ਾਰ 'ਚੋਂ ਲਵੋਗੇ ਤਾਂ ਜ਼ਿਆਦਾ ਵਧੀਆ ਰਹੂਗਾ। ਅਤੇ ਹਾਂਜੀ, ਹੁਣ ਮੈਂ ਦੱਸਦੀ ਹਾਂ ਵੀ ਇਹਨਾਂ ਨੂੰ ਟਰਾਈ ਕਿਵੇਂ ਕਰਨਾ ਹੈ ਨਾ। ਇਹਨੂੰ ਜਿਹੜੇ ਹੈਗੇ ਨੇ ਟਰਾਈ ਤੁਸੀਂ ਸਿੱਧਾ ਵੀ ਕਰ ਸਕਦੇ ਹੋ ਹੈ ਨਾ, ਅਗਰ ਤੁਸੀਂ ਚਾਹੋ ਹੈ ਨਾ ਵੀ ਇਕੱਲਾ ਇਹਨੂੰ ਬਸ ਥੋੜ੍ਹਾ ਜਿਹਾ ਇਹਦੇ ਵਿੱਚ ਇਹਨੂੰ ਕੱਟ ਲਿਆ, ਕੱਟ ਕੇ ਆਪਣੀ ਹਥੇਲੀ 'ਤੇ ਪਾ ਕੇ ਹੈ ਨਾ ਇੱਦਾਂ ਮਿਕਸ ਕਰਕੇ ਆਪਣੇ ਵਾਲਾਂ 'ਤੇ, ਆਪਣੇ ਸਕੈਲਪ ਦੇ ਵਿੱਚ ਹੈ ਨਾ ਸਾਰੇ ਕਿਤੇ ਐਨ ਚੰਗੀ ਤਰ੍ਹਾਂ ਤੁਸੀਂ ਮਸਾਜ ਵੀ ਕਰ ਸਕਦੇ ਹੋਗੇ। ਅਤੇ ਅਗਰ ਤੁਸੀਂ ਹੈ ਨਾ ਕੋਈ ਵੀ ਆਪਣਾ ਤੇਲ ਯੂਜ਼ ਕਰਦੇ ਹੋ ਹੈ ਨਾ, ਕੋਈ ਵੀ ਹੋ ਸਕਦਾ, ਕੋਈ ਵੀ ਓਇਲ ਆਪਣਾ ਹੈ ਨਾ ਜਿਹੜਾ ਤੁਸੀਂ ਆਪਣੇ ਹੇਅਰ ਦੇ ਲਈ ਯੂਜ਼ ਕਰਦੇ ਹੋ, ਤੁਸੀਂ ਉਹਦੇ ਵੀ ਆਪਣੇ ਹੇਅਰ ਦੇ ਹਿਸਾਬ ਨਾਲ, ਜਿੰਨੀ ਤੁਹਾਡੀ ਵਾਲਾਂ ਦੀ ਗਰੋਥ ਆ, ਤੁਹਾਡੇ ਵਾਲਾਂ ਦੀ ਲੈਂਥ ਆ, ਤੁਸੀਂ ਉਸ ਹਿਸਾਬ ਨਾਲ ਇਹਦੀ ਕੁਆਂਟਿਟੀ ਲੈ ਸਕਦੇ ਹੋ। ਇੱਕ, ਦੋ, ਤਿੰਨ ਹੈ ਨਾ, ਉਹਦੇ ਹਿਸਾਬ ਨਾਲ ਇੱਕ ਲੈ ਲਓ, ਚਾਹੇ ਦੋ ਲੈ ਲਓ ਜਾਂ ਫਿਰ ਤਿੰਨ ਹੈ ਨਾ। ਜੇਕਰ ਤੁਹਾਡੇ ਵਾਲ ਜ਼ਿਆਦਾ ਹੈਵੀ ਨੇ ਜਾਂ ਜ਼ਿਆਦਾ ਲੈਂਥ ਆ, ਤੁਸੀਂ ਤਿੰਨ ਕੈਪਸੂਲ ਲੈ ਲਿਓ। ਅਤੇ ਹਾਂਜੀ, ਅਤੇ ਤੇਲ ਦੇ ਵਿੱਚ ਮਿਕਸ ਕਰਕੇ ਇਹਨੂੰ ਲਗਾ ਸਕਦੇ ਹੋ। ਇੱਕ ਨਾਈਟ ਓਵਰਨਾਈਟ ਤੁਸੀਂ ਰੱਖਿਆ ਰਹਿਣ ਦਿਓ, ਦੂਸਰੇ ਦਿਨ ਤੁਸੀਂ ਹੈ ਨਾ ਕਿਸੇ ਵੀ ਸ਼ੈਂਪੂ ਨਾਲ, ਕੋਈ ਇਹ ਨਹੀਂ ਹੈਗਾ ਵੀ ਇਹਦੇ ਲਈ ਕੋਈ ਤੁਹਾਨੂੰ ਅਲੱਗ ਤੋਂ ਸ਼ੈਂਪੂ ਲੈਣਾ ਪਊ। ਕੋਈ ਵੀ ਸ਼ੈਂਪੂ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਉਹ ਵਾਲਾ ਸ਼ੈਂਪੂ ਆ ਜਿਹੜਾ ਲਗਾ ਕੇ ਇਹਨੂੰ ਆਪਣਾ ਧੋ ਸਕਦੇ ਹੋਗੇ। ਅਤੇ ਬਸ ਇੱਕ ਹੋਰ ਗੱਲ, ਜਿਵੇਂ ਕਿ ਜਿਹੜਾ ਪਾਣੀ ਆ, ਤੁਸੀਂ ਨੋਰਮਲ ਪਾਣੀ ਲਿਓ, ਠੰਡਾ ਨਾ ਪਾਣੀ ਹੋਵੇ, ਨਾ ਜ਼ਿਆਦਾ ਗਰਮ ਪਾਣੀ ਹੋਵੇ, ਸਿਰਫ ਜਿਵੇਂ ਆਪਾਂ ਕਹਿੰਦੇ ਨਾ ਆਪਣੀ ਭਾਸ਼ਾ ਦੇ ਵਿੱਚ ਵੀ ਕੋਸਾ ਜਿਹਾ ਪਾਣੀ ਹੋਵੇ ਨਾ, ਨੋਰਮਲ ਗਰਮ ਵਾਟਰ ਹੋਵੇ, ਅਤੇ ਜਿਹਦੇ ਨਾਲ ਆਪਣੀ ਜਿਹੜੀ ਸਕੈਲਪ ਆ ਉਹ ਮਤਲਬ ਕਿ ਜਲੇ ਨਾ ਹੈ ਨਾ, ਵੀ ਹਲਕੀ ਜਿਹੀ ਵੀ ਨਾ ਉਹਨੂੰ ਜਲਨ ਮਹਿਸੂਸ ਹੋਵੇ। ਬਸ ਨੋਰਮਲ ਆਪਣਾ ਜਿਹੜਾ ਹੈਗਾ ਇਹ ਵਾਲਾ ਓਇਲ ਹੀ ਹੁੰਦਾ ਇੱਕ ਤਰ੍ਹਾਂ ਦਾ, ਵੀ ਉਹ ਆਪਣਾ ਚੰਗੀ ਤਰ੍ਹਾਂ ਆਪਣੀ ਵਾਲਾਂ ਦੇ ਵਿੱਚੋਂ ਨਿਕਲ ਜਾਵੇ। ਜਾਂ ਫਿਰ ਤੁਸੀਂ ਅਗਰ ਸਕਾ ਸਪਾ ਕਰੀਮ ਯੂਜ਼ ਕਰਦੇ ਹੋ ਤਾਂ ਤੁਸੀਂ ਸਪਾ ਕਰੀਮ ਦੇ ਵਿੱਚ ਵੀ ਇਹਨੂੰ ਐਡ ਕਰਕੇ, ਇੱਕ ਜਾਂ ਦੋ ਕੈਪਸੂਲ ਐਡ ਕਰਕੇ ਉਹਦੇ ਨਾਲ ਵੀ ਆਪਣੇ ਵਾਲਾਂ 'ਤੇ ਲਗਾ ਸਕਦੇ ਹੋ, ਉਹਦੇ ਵਿੱਚ ਮਿਕਸ ਕਰਕੇ ਵੀ, ਉਹਦੇ ਨਾਲ ਜਿਹੜੇ ਆਪਣੇ ਵਾਲ ਨੇ ਬਹੁਤ ਸੋਹਣੇ ਹੁੰਦੇ ਨੇਗੇ ਇਹਦੇ ਨਾਲ। ਅਤੇ ਅਗਰ ਤੁਸੀਂ ਉਹਦੇ ਵਿੱਚ ਵੀ ਐਡ ਕਰਕੇ ਲਗਾਓਗੇ ਹੈ ਨਾ, ਵਾਲਾਂ ਦੇ ਲਈ ਬਹੁਤ ਜ਼ਿਆਦਾ ਵਧੀਆ, ਵਾਲਾਂ ਨੂੰ ਚਮਕਦਾਰ ਬਣਾਉਣਾ, ਤੁਹਾਡੇ ਵਾਲ fridgey ਹੇਅਰ ਨੇ, ਰਫ ਨੇਗੇ ਹੈ ਨਾ, ਵਾਲਾਂ ਦੀ ਗਰੋਥ ਨਹੀਂ ਹੋ ਰਹੀ, ਕਿਸੇ ਵੀ ਤਰ੍ਹਾਂ ਦੇ ਤੁਹਾਨੂੰ ਹੇਅਰ ਦੀ ਪ੍ਰੋਬਲਮ ਆ ਹੈ ਨਾ, ਹਰ ਇੱਕ ਪ੍ਰੋਬਲਮ ਦੇ ਲਈ ਹੈ ਨਾ ਵਧੀਆ ਨੇ ਇਹ ਇਹ ਵਾਲੇ ਕੈਪਸੂਲ, ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਹਾਂਜੀ, ਮੈਂ ਅੱਜ ਹੀ ਮੰਗਵਾਏ ਸੀ, ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਹਾਂਜੀ, ਕਿਵੇਂ ਦੀ ਲੱਗੀ ਮੇਰੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ। ਹਾਂਜੀ, ਇੱਕ ਹੋਰ ਗੱਲ, ਅਗਰ ਜਿੰਨਾ ਭੈਣਾਂ ਨੇ ਵੀ ਇਸ ਵਾਲੇ ਕੈਪਸੂਲ ਟਰਾਈ ਕਰੇ ਨੇ, ਉਹ ਵੀ ਤੁਸੀਂ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਆਪਣੇ ਹੋਰ ਦੇਖਣ ਵਾਲੇ ਭੈਣਾਂ ਨੂੰ, ਵੀਰਾਂ ਨੂੰ ਵੀ ਪਤਾ ਲੱਗੇ ਹੈ ਨਾ ਵੀ ਇਹਦਾ ਜਿਹੜਾ ਰਿਜ਼ਲਟ ਆ ਕਿੱਦਾਂ ਦਾ ਗਾ। ਪਰ ਇਹਦਾ ਮੈਂ ਕੋਈ ਵੀ ਜਿਹੜਾ ਰਿਜ਼ਲਟ ਇੱਦਾਂ ਨਹੀਂ ਦੇਖਿਆ, ਕਿਉਂਕਿ ਮੈਂ ਪਹਿਲਾਂ ਇਹ ਆਪ ਵੀ ਯੂਜ਼ ਕੀਤੇ ਹੋਏ ਨੇ ਇਹ ਵਾਲੇ ਜਿਹੜੇ ਹੈਗੇ ਨੇ ਕੈਪਸੂਲ। ਅਤੇ ਹਾਂਜੀ, ਆਪਾਂ ਆਪਣੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਇਹ ਵਾਲੇ ਹੈਗੇ ਨੇ ਕੈਪਸੂਲ। ਮੈਂ ਇੱਕ ਵਾਰ ਤੁਹਾਡੇ ਨਾਲ ਬੈਕ ਕੈਮਰੇ ਨਾਲ ਵੀ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੀ ਹਾਂ। ਅਤੇ ਆਹ ਦੇਖੋ, ਇਹ ਵਾਲੇ ਹੈਗੇ ਨੇ ਇਹ ਕੈਪਸੂਲ, ਅਤੇ ਈਜ਼ੀਲੀ ਤੁਹਾਨੂੰ ਮਾਰਕੀਟ ਤੋਂ, ਆਪਣੀ ਕੋਸਮੈਟਿਕ ਦੀ ਸ਼ੋਪ ਤੋਂ ਹੈ ਨਾ ਤੁਹਾਨੂੰ ਮਿਲ ਜਾਣਗੇ ਇਹ। ਔਨਲਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਔਨਲਾਈਨ ਵੀ ਮਿਲ ਜਾਣਗੇ। ਅਤੇ ਇਹ ਸੱਠ ਕੈਪਸੂਲਾਂ ਦੀ ਡੱਬੀ ਹੈ ਜੀ, ਕੋਈ ਇਹਨਾਂ ਦਾ ਸਾਈਡ ਇਫੈਕਟ ਨਹੀਂ। ਹਾਂਜੀ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਸ਼ੋਪ ਤੋਂ ਇਹ ਵਾਲੇ ਜਿਹੜੇ ਕੈਪਸੂਲ ਨੇ ਮੰਗਵਾ ਸਕਦੇ ਹੋਗੇ।